ਚੱਲ ਬਈ।
ਓ ਬੋਲੀ ਪਾਣੀ ਯਾਰ ਕੰਨ ਤੇਰੇ ਨਾਂ ਦੀ ਨੀ, ਬੋਲੀ ਪਾਣੀ ਯਾਰ ਕੰਨ ਤੇਰੇ ਨਾਂ ਦੀ ਨੀ, ਨੱਚਣੇ ਨੂੰ ਕਰਦੇ ਨਾਰੇ ਨਾਰੇ। ਓ ਬੋਲੀਆਂ ਦਾ ਖੂਹ ਪਰ ਕੁੜੀ ਕੁੜੀਆਂ। ਓ ਗੁੜ ਨਾਲ ਇਸ਼ਕ ਮਿੱਠਾ, ਗੁੜ ਨਾਲ ਇਸ਼ਕ ਮਿੱਠਾ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਪੋਸਤ। ਓ ਭੰਗੜਾ ਤਾਂ ਸਜਦਾ ਜੇ ਨੱਚਣ ਸਾਰੇ ਦੋਸਤ। ਭੰਗੜਾ ਤੂੰ ਲੱਗ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ
ਨਹੀਂ ਲੱਗਦਾ।
ਓ
ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਸੰਨੀ ਹੈ ਬੇਲੀ ਗੁੰਜੇ ਨੀ, ਕਿਹੜਾ ਵੀਰ ਦੇ ਭਾਂਡੇ ਮਾਂਜੂ, ਵੀਰ ਦੇ ਭਾਂਡੇ ਮਾਂਜੂ, ਕੌਣ ਬੇੜੇ। ਢੋਲ ਜਗੀਰਾਂ ਦਾ, ਢੋਲ ਜਗੀਰਾਂ ਦਾ, ਉਹ ਦੱਬਰੇ ਦਬਾਲ ਲੋਕੀ ਨੱਚਦੇ ਨੇ, ਲੋਕੀ ਨੱਚਦੇ ਨੇ, ਬੜੀ ਹੈਰਾਨੀ ਨਾਲ ਢੋਲ ਜਗੀਰਾਂ ਦਾ, ਢੋਲ ਜਗੀਰਾਂ ਦਾ। ਓ ਪੈਗ ਮੋਟੇ ਮੋਟੇ, ਓ ਵਿਸਕੀ ਵਾਲੇ, ਓ ਪੈਗ ਮੋਟੇ ਮੋਟੇ ਹਾਣ ਦੀਏ, ਹਾਏ, ਓ ਤੇਰੇ ਵਿੱਚ ਵੱਜਣ ਨੂੰ ਜੀ ਕਰਦਾ। ਓ ਪੈਗ ਮੋਟੇ ਮੋਟੇ, ਓ ਵਿਸਕੀ ਵਾਲੇ, ਓ ਪੈਗ ਮੋਟੇ ਮੋਟੇ ਹਾਣ ਦੀਏ, ਓ ਤੇਰੇ ਵਿੱਚ ਵੱਜਣ ਨੂੰ ਜੀ। ਓ ਵਿਸਕੀ ਦੀ ਬੋਤਲ ਵਰਗੀ ਨੂੰ ਮੈਂ ਕੋਕ ਚ ਪਾ ਕੇ ਪੀ ਲੈਣਾ, ਕੋਕ ਚ ਪਾ ਕੇ ਪੀ ਲੈਣਾ, ਕੋਕ ਚ ਪਾ ਕੇ ਪੀ ਲੈਣਾ। ਓ ਲੋਕ ਸ਼ਰਾਬੀ ਆ, ਦੁਨੀਆ ਤੋਂ ਦੱਸ ਕੀ ਲੈਣਾ, ਦੁਨੀਆ ਤੋਂ ਦੱਸ ਕੀ ਲੈਣਾ। ਓ ਪਹਿਲੇ ਵਾਲਾ ਅਜ ਹੋਰ ਪੀਣ ਨੂੰ ਜੀ ਕਰਦਾ।
ਮੋਟੇ ਮੋਟੇ, ਉਹ ਵਿਸਕੀ ਵਾਲੇ। ਲਓ ਜੀ ਭਾਜੀ, ਬਾਰੇ।
ਵਿਸਕੀ ਦੀ ਬੋਤਲ ਵਰਗੀ, ਵਿਸਕੀ ਦੀ ਬੋਤਲ ਵਰਗੀ ਮੈਂ ਇੱਕ ਕੁੜੀ ਫਸਾ ਲਈ ਵੇ, ਮੇਰੇ ਦਿਲ ਦਾ ਬੋਝਾ
ਖਾਲੀ ਸੀ, ਉਹਦੇ ਵਿੱਚ ਪਾਣੀ ਵੇ।
ਮੇਰੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ 'ਚ ਸਿਪ ਸਿਪ ਪੀ ਵੇ। ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ। ਉਹ ਚੜ੍ਹਦੀ ਜਵਾਨੀ ਮੇਰੀ ਅੱਖ ਮੁੰਡਿਆ, ਚੜ੍ਹਦੀ ਜਵਾਨੀ ਮੇਰੀ ਅੱਖ ਮੁੰਡਿਆ, ਅੱਜ ਬੜੇ ਕਿਆਰਿਆਂ ਦਾ ਮੀਂਹ ਵੇ। ਸ਼ਰਾਬ ਦੀਆਂ ਦੋ ਬੋਤਲਾਂ। ਉਹ ਪੀਣੀ ਆ ਸਰਦਾਰਾ ਵੀ ਅੱਜ ਘੁੱਟ ਪੀਣੀ ਆ, ਉਹ ਪੀਣੀ ਆ ਸਰਦਾਰਾ ਵੀ ਅੱਜ ਘੁੱਟ ਪੀਣੀ ਆ, ਉਹ ਪੀ ਕੇ ਲੈਣਾ ਨਜ਼ਾਰਾ ਵੀ ਅੱਜ ਘੁੱਟ ਪੀਣੀ ਆ, ਉਹ ਪੀ ਕੇ ਲੈਣਾ ਨਜ਼ਾਰਾ ਵੀ ਅੱਜ ਘੁੱਟ ਪੀਣੀ ਆ। ਜੇ ਪੈਸਾ ਹੈ ਨੀ,
ਜੇ ਤੇਰੇ ਕੋਲ ਪੈਸਾ ਹੈ ਨੀ, ਮੰਗ ਲੈ ਨੋਟ ਉਧਾਰਾ ਵੇ ਜੇ ਘੁੱਟ ਪੀਣੀ ਆ,
ਉਹ ਪੀਣੀ ਆ ਸਰਦਾਰਾ, ਇੱਕ ਲਿਆ ਦੇ ਰਮ ਦਾ ਅੱਧੀਆ, ਇੱਕ ਲਿਆ ਦੇ ਰਮ ਦਾ ਅੱਧੀਆ, ਇੱਕ ਲਿਆ ਦੇ ਖਾਰਾ ਵੇ ਅੱਜ ਘੁੱਟ ਪੀਣੀ ਆ, ਪੀਣੀ ਆ। ਉਹ ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਗ ਵਾਲਿਆ, ਟੇਢੀ ਪੱਗ ਵਾਲਿਆ, ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਗ ਵਾਲਿਆ। ਸਰਦਾਰਾ, ਇੱਧਰ ਆ ਸਰਦਾਰਾ, ਇੱਧਰ ਆ ਸਰਦਾਰਾ, ਇੱਧਰ ਆ ਸਰਦਾਰਾ, ਮੈਂ ਟੇਢੀ ਪੱਗ ਵਾਲਿਆ, ਮੈਂ ਟੇਢੀ ਪੱਗ। ਗਜਰਾ ਮੁਹੱਬਤ ਵਾਲਾ, ਅੱਖੀਆਂ ਮੈਂ ਐਸਾ ਡਾਲਾ, ਗਜਰਾ ਮੁਹੱਬਤ ਵਾਲਾ, ਅੱਖੀਆਂ ਮੈਂ ਐਸਾ ਡਾਲਾ, ਕਜਰੇ ਨੇ ਲੈ ਲਈ ਮੇਰੀ ਜਾਨ। ਹਾਏ ਰੇ ਮੈਂ ਤੇਰੇ ਕੁਰਬਾਨ, ਹਾਏ ਰੇ ਮੈਂ ਤੇਰੇ ਕੁਰਬਾਨ। ਦੁਨੀਆ ਹੈ ਮੇਰੇ ਪਿੱਛੇ, ਲੇਕਿਨ ਮੈਂ ਤੇਰੇ ਪਿੱਛੇ, ਦੁਨੀਆ ਹੈ ਮੇਰੇ ਪਿੱਛੇ, ਲੇਕਿਨ ਮੈਂ ਤੇਰੇ ਪਿੱਛੇ, ਆਪਣਾ ਬਣਾ ਲੈ ਮੇਰੀ ਜਾਨ। ਹਾਏ ਰੇ ਮੈਂ ਤੇਰੇ ਕੁਰਬਾਨ। ਓ ਇੱਕ ਮੁੰਡਾ ਪੰਜਾਬੀ, ਉਹਦੇ ਨੈਣ ਸ਼ਰਾਬੀ, ਇੱਕ ਮੁੰਡਾ ਪੰਜਾਬੀ, ਉਹਦੇ ਨੈਣ ਸ਼ਰਾਬੀ, ਉਹਨੂੰ ਲੱਭ ਜੂ ਲੱਭ ਜੂ ਆਖਦੀ ਗਜਰਾ।
ਉਹ ਦਿਲ ਲੈ ਗਈ ਕੁੜੀ ਗੁਜਰਾਤ ਦੀ।
ਹੁਸਨਾਂ ਦੇ ਵੱਧ ਜਾਣ ਹੋਰ ਚਮਕਾਰੇ, ਜਦੋਂ ਗਰਬੇ ਦੇ ਲੱਕ ਵਿੱਚ ਮਾਰਦੀ ਹੁਲਾਰੇ।
ਉਹ ਮਾਰਦੀ ਹੁਲਾਰੇ।
ਸ਼ਰਾਬੀ ਉਹ ਜਿਹਨੂੰ ਲੱਭ ਜੂ ਲੱਭ ਜੂ
ਆਖਦੀ ਦਿਲ ਲੈ ਗਈ ਕੁੜੀ, ਉਹ ਲੋਕਾਂ ਨੇ ਪੀਤੀ ਤੁਪਕਾ ਤੁਪਕਾ।
ਮੈਂ ਤਾਂ ਪੀਤੀ ਬਾਟੇ ਨਾਲ, ਮੈਂ ਕਿਹਾ ਚੜ ਗਈ ਓਏ।
ਉਹ ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਸਾਡੇ ਬਾਈਆਂ ਨੇ ਪੀਤੀ ਬਾਟੇ ਨਾਲ, ਮੈਂ ਕਿਹਾ ਚੜ ਗਈ ਓਏ। ਓਏ ਹੁਣ ਨੇਰੀਆਂ ਨੀ ਜਾਨ ਨੇ, ਓਏ ਹੁਣ ਨੇਰੀਆਂ ਨੀ ਜਾਨ ਨੇਰੀਆਂ, ਹੁਣ ਨੇਰੀਆਂ ਨੀ ਬਿੱਲਾ ਬੋਤਲਾਂ ਸ਼ਰਾਬ ਦੀਆਂ।
ਤਾਂ ਨਾ ਕੀਤੀ ਨੀ ਪਾਸਾ ਵੱਟ ਕੇ ਲੰਘੀ ਕੋਲ ਦੀ। ਓ ਮੇਰੀ ਸੀ ਕੁੱਟ ਪੀਤੀ ਨੀ, ਹੁਣ ਕਿਉਂ ਤੋੜ ਗਈ ਸੱਜਣਾ ਨਾਲ।
ਓ ਇੱਕ ਤੇਰੇ ਪੈਰ ਦੀ ਝਾਂਜਰ ਕਰਦੀ ਰਾਜਨ ਰਾਜਨ, ਇੱਕ ਤੇਰੇ ਪੈਰ ਦੀ ਝਾਂਜਰ ਉਹ ਕਰਦੀ ਰਾਜਨ ਰਾਜਨ। ਵੇਖੀ ਅੱਖ ਦੇ ਸੋਹਣਿਆ ਹਜੇ ਨਾ ਜਾ, ਵੇਖੀ ਅੱਖ ਦੇ ਸੋਹਣਿਆ ਹਜੇ ਨਾ ਜਾ।